ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰਦੇ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਜਿਵੇਂ ਕਿ ਅਸੀਂ ਕੱਲ੍ਹ ਵਾਲੀ ਵੀਡੀਓ 'ਚ ਦੱਸਿਆ ਸੀ ਵੀ ਅਸੀਂ ਕੱਲ੍ਹ ਨੂੰ ਜਾਵਾਂਗੇ ਮਢਾਲੀ ਮੇਲੇ 'ਤੇ, ਤੇ ਜੇ ਮੌਸਮ ਸਹੀ ਹੋਇਆ, ਮੌਸਮ ਅੱਜ ਬਹੁਤ ਸੋਹਣਾ ਹੈ, ਮੀਂਹ ਪੈ ਹਟਿਆ, ਸਵੇਰੇ ਬਹੁਤ ਮੀਂਹ ਪਿਆ, ਪਰ ਮੌਸਮ ਠੰਡਾ ਹੋ ਗਿਆ, ਮੀਂਹ ਹਟ ਗਿਆ। ਤੇ ਹੁਣ ਉੱਥੇ ਵੀ ਦੇਖਦੇ ਹਾਂ, ਫੋਨ ਮਾੜਾ ਜਿਹਾ ਕਰੂੰਗੇ ਮੌਸਮ ਕਿੱਦਾਂ ਦਾ ਉੱਧਰ, ਤੇ ਉੱਧਰ ਵੀ ਪਤਾ ਕਰਦੇ ਹਾਂ ਮੌਸਮ ਉਹੀ ਨਾ ਹੋਵੇ ਇੱਧਰ ਮੀਂਹ ਹਟਿਆ ਹੋਵੇ ਤੇ ਉੱਧਰ ਮੀਂਹ ਲੱਗਾ ਆ ਹੋਵੇ। ਠੰਡਾ ਹੋ ਗਿਆ। ਤੇ ਇੱਕ ਹੋਰ ਖੁਸ਼ਖਬਰੀ ਹੋ ਗਈ ਆ, ਅਰਮਾਨ ਨੂੰ ਬਹੁਤ ਟੈਨਸ਼ਨ ਸੀਗੀ ਮੈਂ ਸਕੂਲ ਜਾਵਾਂ ਜਾਂ ਮੇਲੇ 'ਤੇ ਜਾਵਾਂ, ਤੇ ਅਰਮਾਨ ਨੂੰ ਛੁੱਟੀ ਹੋ ਗਈ, ਮੈਸੇਜ ਆ ਗਿਆ। ਹੁਣ ਇਹ ਬੇਫਿਕਰ ਹੋ ਕੇ ਮੇਲਾ ਦੇਖੂਗਾ, ਨਹੀਂ ਤਾਂ ਕਹਿਣਾ ਸੀ ਪਹਿਲੇ ਦਿਨ ਜਾਣਾ ਹੈ ਤੇ ਪਹਿਲੇ ਦਿਨ ਹੀ ਛੁੱਟੀ ਹੋ ਗਈ ਆ। ਤੇ ਠੀਕ ਹੈ, ਹੁਣ ਅਸੀਂ ਤੁਹਾਨੂੰ ਮੇਲੇ 'ਤੇ ਜਾ ਕੇ ਮਿਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ। ਤੇ ਹੁਣ ਪੁੰਨੀ ਸਾਹਿਬ ਫੋਨ ਕਰਦੇ ਆ ਉੱਥੇ ਵੀ ਉੱਥੇ ਮੀਂਹ ਤਾਂ ਨਹੀਂ ਪੈ ਰਿਹਾ। ਮੌਸਮ ਬਹੁਤ ਸੋਹਣਾ ਠੰਡਾ ਹੋ ਗਿਆ।
ਅੰਮਾ ਜੀ, ਮਾਮਾ ਦੁੱਧ ਲੈਣ ਆ ਗਿਆ।
ਚਲੋ। ਕਿੱਥੇ ਆ? ਸਵੇਰੇ ਉਹਨਾਂ ਨੇ ਉੱਦਾਂ ਹੀ ਕਹਿ ਦੇਣਾ ਵੀ ਮੀਂਹ ਨਹੀਂ ਪੈਂਦਾ, ਵੀ ਆ ਜਾਣ ਮਾਮੇ ਹੁਣੀ।
ਨਹੀਂ ਪੈਂਦਾ ਮੀਂਹ, ਹੈ ਨਹੀਂ ਗਾ ਉੱਥੇ।
ਚਲੋ ਕੋਈ ਗੱਲ ਨਹੀਂ, ਮੌਸਮ ਠੰਡਾ ਆ।
ਚਲੋ ਮੰਮਾ।
ਚਲੋ, ਤੂੰ ਸਹੀ ਹੋ ਕੇ ਬਹਿ ਤਾਂ। ਕਾਕਾ, ਪਟਕਾ ਤੂੰ ਚਿੱਟੇ ਨਾਲ ਲਾਲ ਬੰਨ੍ਹਿਆ ਆ। ਚਿੱਟਾ ਪਟਕਾ ਇਹਨੂੰ ਕਾਹਲੀ ਕਾਹਲੀ ਚ ਲੱਭਾ ਨਹੀਂ ਹੁਣ ਯੂਨੀਫਾਰਮ ਵਾਲਾ। ਚਲੋ ਅਵਨੀਤ, ਓਕੇ। ਚਲੋ, ਮੌਸਮ ਕਿੰਨਾ ਠੰਡਾ ਆ, ਮੀਂਹ ਨਾ ਪਵੇ, ਏਦਾਂ ਹੀ ਰਵੇ। ਚੱਲ ਚੱਲ ਚੱਲ। ਲਓ ਜੀ, ਅਸੀਂ ਪਹੁੰਚ ਗਏ ਆ। ਪਹੁੰਚੇ ਤਾਂ ਨਹੀਂ ਹਲੇ, ਸਾਈਨ ਬੋਰਡ ਲੱਗਾ ਆ ਰੋਜ਼ਾ ਸ਼ਰੀਫ ਮਢਾਲੀ ਦਰਬਾਰ। ਤੇ ਹੁਣ ਅਸੀਂ ਇੱਥੋਂ ਮੁੜਾਂਗੇ। ਤੇ ਰੋਡ ਦੇਖੋ ਕਿੰਨਾ ਸੋਹਣਾ ਬਣ ਗਿਆ ਇਹ। ਇਹ 7-8 ਸਾਲ ਪਹਿਲਾਂ ਨਹੀਂ ਸੀ ਇੰਨਾ ਰੋਡ ਇਹ ਵਧੀਆ। ਤੇ ਹੁਣ ਇਹ ਜਿੱਦਾਂ ਫਗਵਾੜੇ ਤੋਂ ਚੰਡੀਗੜ੍ਹ ਰੋਡ ਬਣਿਆ ਬਹੁਤ ਵਧੀਆ। ਤੇ ਬਾਕੀ ਹੁਣ ਅਸੀਂ ਇੱਥੇ ਮੈਂ ਕਿਹਾ ਉੱਤਰ ਜਾਈਏ, ਥੋੜ੍ਹਾ ਜਿਹਾ ਰਿਲੈਕਸ ਹੋ ਜਾਈਏ, ਥੱਕ ਗਏ, ਘੰਟਾ ਹੋ ਗਿਆ। ਅਰਮਾਨਦੀਪ, ਥੱਕਿਆ ਤਾਂ ਨਹੀਂ? ਥੱਕਿਆ? ਪਹੁੰਚ ਗਏ ਅਸੀਂ ਮੇਲੇ 'ਚ। ਰਾਹ ਮੈਂ ਕਿਹਾ ਕੱਚਾ ਤਾਂ ਨਹੀਂ ਉੱਧਰੋਂ?
ਚਲੋ ਜੀ, ਮੈਂ ਕਹਿੰਦੀ ਆ ਵੀ ਰਾਹੇ ਰਾਹ ਜਾਂਦੇ ਆ ਤੇ ਉਧਰ ਹੈ ਰਾਹ।
ਰਾਹੀ ਰਾਹ ਆ।
ਚਲੋ।
ਮੋਟਰਸਾਈਕਲ ਬਹੁਤ ਲੰਘਦੇ ਆ।
ਚਲ ਮੂਹਰੇ ਜਾ ਪਾਪਾ। ਜੀ, ਪਹੁੰਚ ਗਏ ਅਸੀਂ ਰੋਜ਼ਾ ਸ਼ਰੀਫ ਮਢਾਲੀ। ਮੀਂਹ ਕਰਕੇ ਵੀ ਹੁੰਦਾ ਵੀ ਹਾਲੇ ਸਵੇਰਾ ਹੀ ਆ, 9, 9:30 ਹੋਏ ਆ। ਸ਼ਾਮ ਨੂੰ ਜ਼ਿਆਦਾ ਹੁੰਦਾ ਆ ਮੇਲਾ ਇੱਥੇ। ਤੇ ਹੁਣ ਅਸੀਂ ਇੱਥੇ ਮੱਥਾ ਟੇਕਾਂਗੇ ਤੇ ਮੈਂ ਇੱਥੇ ਜ਼ਿਆਦਾ ਕਮੈਂਟਰੀ ਉੱਤੇ ਨਹੀਂ ਕਰੂੰਗੀ, ਕਿਉਂਕਿ ਜੋ ਵੀ ਹੈ ਇੱਥੇ ਕਿਸੇ ਤੋਂ ਲੁਕਿਆ ਨਹੀਂ ਹੈ ਤੇ ਸਾਰਿਆਂ ਨੂੰ ਇਸ ਜਗ੍ਹਾ ਬਾਰੇ ਪਤਾ ਹੀ ਆ। ਤੇ ਜਿਹੜੇ ਇੱਥੇ ਢੋਲ ਵੱਜ ਰਹੇ ਆ, ਸ਼ਹਿਨਾਈਆਂ ਵੱਜ ਰਹੀਆਂ, ਸੋਹਣੀਆਂ ਲੱਗਦੀਆਂ ਆ। ਤੇ ਮੈਂ ਉੱਪਰ ਕਮੈਂਟਰੀ ਨਹੀਂ ਕਰੂੰਗੀ ਜ਼ਿਆਦਾ, ਜੋ ਵੀ ਹੈ ਰੀਅਲ ਹੈ ਤੇ ਅਸੀਂ ਰੀਅਲ ਹੀ ਦੇਖਦੇ, ਅੰਦਰ ਦਰਸ਼ਨ ਕਰਦੇ ਹਾਂ ਤੇ ਤੁਸੀਂ ਵੀ ਨਾਲ ਕਰੋ ਜੀ ਅੰਦਰ ਦਰਸ਼ਨ। ਰਸ਼ ਹੈ ਨਹੀਂਗਾ, ਮੱਥਾ ਸੌਖਾ ਟੇਕ ਹੋ ਗਿਆ। ਵੀਡੀਓ।
ਇੱਧਰ ਆ ਜਾਓ। ਅਸੀਂ ਮੱਥਾ ਟੇਕ ਕੇ ਬਾਹਰ ਜਾ ਰਹੇ ਸੀ ਤੇ ਸਾਨੂੰ ਇਹ ਮੁੰਡਾ ਮਿਲਿਆ ਮੁਕੰਦਪੁਰ ਤੋਂ। ਮਿਲ ਕੇ ਬਹੁਤ ਖੁਸ਼ੀ ਹੋਈ ਸਾਨੂੰ ਤੇ ਸਾਡਾ ਇਹ ਸਬਸਕ੍ਰਾਈਬਰ ਸੀਗਾ ਤੇ ਇਹ ਮੁਕੰਦਪੁਰ ਸੀ ਸਾਡੇ ਜਿੱਧਰ ਜਠੇਰੇ, ਅਸੀਂ ਇੱਕ ਦੋ ਵਾਰ ਉੱਧਰ ਵੀਡੀਓ ਵੀ ਬਣਾਈ ਹੈ। ਤੇ ਕਹਿੰਦਾ, ਆਂਟੀ ਜੀ, ਮੈਂ ਤੁਹਾਡੇ ਨਾਲ ਫੋਟੋ ਖਿਚਾਉਣੀ ਸਾਰਿਆਂ ਨਾਲ। ਤੇ ਬਹੁਤ ਖੁਸ਼ੀ ਹੋਈ ਸਾਨੂੰ ਵੀ ਫੋਟੋ ਖਿਚਾ ਕੇ ਤੇ ਵਧੀਆ ਲੱਗਦਾ ਜਦੋਂ ਇੱਦਾਂ ਕੋਈ ਆਦਰ ਮਾਣ ਕਰਦਾ ਆ। ਤੇ ਹੁਣ ਦੇਖਦੇ ਹਾਂ ਜੀ ਬਾਹਰਲਾ ਮੇਲੇ ਦਾ ਨਜ਼ਾਰਾ। ਹਾਲੇ ਦੁਕਾਨਾਂ ਦਕੂਨਾਂ ਤਾਂ ਨਹੀਂ ਇੰਨੀਆਂ ਲੱਗੀਆਂ, ਪਰ ਚੰਡੋਲ ਵੀ ਹਾਲੇ ਨਹੀਂ ਚੱਲ ਰਹੇ, ਸ਼ਾਮ ਨੂੰ ਇਹ ਸਾਰਾ ਪ੍ਰੋਗਰਾਮ ਹੁੰਦਾ ਆ।
ਅੰਮਾ, ਉਹ ਛੋਟੀ ਕਿਸ਼ਤੀ ਤੇ ਲੈ ਲੈਂਦਾ ਝੂਟੇ।
ਕਾਕਾ ਨਹੀਂ ਤੇ ਗਾਰਾ ਬਹੁਤ ਵਾ।
ਅੰਮਾ ਨਹੀਂ ਭਿੱਜਾ, ਪਲੀਜ਼।
ਅਰਮਾਨ ਕਹਿੰਦਾ ਇੱਥੇ ਮੈਂ ਕੁਛ ਖਾਣਾ ਆ, ਟਿੱਕੀਆਂ ਜਾਂ ਬਰਗਰ, ਤੇ ਅਸੀਂ ਘਰੋਂ ਰੋਟੀ ਖਾ ਕੇ ਆਏ ਸੀਗੇ। ਖਾ ਕੇ ਤਾਂ ਵੈਸੇ ਇਹ ਵੀ ਆਇਆ ਸੀ, ਚਲੋ ਕੋਈ ਨਹੀਂ, ਬੱਚਿਆਂ ਦਾ ਚਾਅ ਹੁੰਦਾ, ਖਾ ਲਵੇ। ਹੈਂ? ਚਲ। ਤੇ ਲਓ ਜੀ, ਮੇਲਾ ਅਸੀਂ ਦੇਖ ਲਿਆ ਤੇ ਹਾਲੇ ਸਵੇਰਾ ਕਰਕੇ ਰਸ਼ ਨਹੀਂ ਸੀ ਇੰਨਾ ਤੇ ਇਸ ਕਰਕੇ ਸਾਤੋਂ ਟਾਈਮ ਨਾਲ ਹੀ ਮੱਥਾ ਟੇਕ ਹੋ ਗਿਆ। ਜੇ ਅਸੀਂ ਸ਼ਾਮ ਨੂੰ ਆਉਂਦੇ ਤਾਂ ਰਸ਼ ਬਹੁਤ ਹੋਣਾ ਸੀ, ਮੱਥਾ ਵੀ ਨਹੀਂ ਸੀ ਟੇਕ ਹੋਣਾ। ਤੇ ਵੈਸੇ ਮੌਸਮ ਠੰਡਾ ਆ, ਮਾੜਾ ਮਾੜਾ ਮੀਂਹ ਪੈਂਦਾ ਇੱਥੇ ਵੀ। ਅਵਨੀਤ ਹੁਣਾਂ ਨੇ ਫੋਨ ਕੀਤਾ ਸੀ, ਕਹਿੰਦੇ ਇੱਥੇ ਵੀ ਥੋੜ੍ਹਾ ਥੋੜ੍ਹਾ ਪੈਂਦਾ ਆ। ਤੇ ਚਲੋ, ਅਰਮਾਨ ਦਾ ਵੀ ਚਾਅ ਪੂਰਾ ਹੋ ਗਿਆ, ਮੱਥਾ ਵੀ ਟੇਕ ਲਿਆ, ਮੇਲਾ ਵੀ ਦੇਖ ਲਿਆ। ਪਰ ਹਾਲੇ ਨਾ ਦੁਕਾਨਾਂ ਨਹੀਂ ਸੀਗੀਆਂ ਇੰਨੀਆਂ ਲੱਗੀਆਂ, ਕਿਉਂਕਿ ਮੀਂਹ ਵੀ ਪੈਂਦਾ, ਸ਼ਾਮ ਨੂੰ ਜ਼ਿਆਦਾ ਹੁੰਦਾ ਆ, ਸ਼ਾਮ ਨੂੰ ਰਸ਼ ਹੁੰਦਾ ਦੁਕਾਨਾਂ ਦਾ ਵੀ। ਹੁਣ ਅਸੀਂ ਜਾਵਾਂਗੇ ਅਰਮਾਨ ਦੀ ਭੂਆ ਦੇ, ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਅਸੀਂ ਆਏ ਆ।
ਪਾਪਾ ਆ ਗਏ, ਪਾਪਾ ਆ ਗਏ, ਪਾਪਾ ਆ ਗਏ।
ਪਾਪਾ ਇਹਦੇ ਗਏ ਮੋਟਰਸਾਈਕਲ ਕੱਢਣ, ਦੱਸ ਕੇ ਅਸੀਂ ਜਦ ਨੂੰ ਨਿਕਲਦੇ ਆ ਮੇਲੇ ਚੋਂ।
ਅਰਮਾਨ ਨੇ ਟਿੱਕੀਆਂ ਵੀ ਖਾ ਲਈਆਂ ਤੇ ਹੁਣ ਭੂਆ ਦੇ ਜਾ ਕੇ ਚਾਹ ਪੀਊਗਾ, ਹਨਾ। ਚਲੋ ਜੀ, ਹੁਣ ਭੂਆ ਦੇ।
ਹਾਂਜੀ।
ਲਓ ਜੀ, ਅਰਮਾਨ ਪਹੁੰਚ ਗਿਆ ਆਪਣੀ ਭੂਆ ਦੇ। ਤੇ ਹੁਣ ਪਹਿਲਾਂ ਪੀਨੇ ਅਸੀਂ ਚਾਹ। ਮੇਰੇ ਲਈ ਆ ਗਿਆ ਸਟੀਲ ਦਾ ਗਲਾਸ। ਇਹਨਾਂ ਨੂੰ ਪਤਾ ਮੈਂ ਸਟੀਲ ਦੇ ਗਲਾਸ 'ਚ ਚਾਹ ਪੀਂਦੀ ਆ।
ਕਿੱਧਰ ਨੂੰ? ਬਹਿ ਬਾਹਰ ਮੀਂਹ ਪੈਂਦਾ। ਇੱਥੇ ਖੇਡੋ ਅੰਦਰੇ ਬਹਿ ਕੇ।
ਚਾਹ ਨਹੀਂ ਪੀਣੀ ਪਹਿਲਾਂ?
ਚਾਹ ਲਿਆਉਣ ਲੱਗੀ ਸੀ।
ਚਲੋ ਜੀ, ਪਹਿਲਾਂ ਚਾਹ ਪੀਂਦੇ ਆ, ਫੇਰ ਕਰਦੇ ਆ ਗੱਲਾਂ ਬਾਤਾਂ।
ਨਿਆਣੇ ਬੜਾ ਖੇਡੀ ਜਾਂਦੇ ਸਾਰੇ।
ਲਓ ਜੀ, ਚਾਹ ਪਾਣੀ ਪੀ ਲਿਆ ਤੇ ਬਾਹਰ ਮੀਂਹ ਬਹੁਤ ਪੈ ਰਿਹਾ ਆ। ਤੇ ਹੁਣ ਭੂਆ ਦੀ ਫੈਮਿਲੀ, ਅਰਮਾਨ ਦੀ ਭੂਆ ਦੀ ਫੈਮਿਲੀ ਸਾਰੀ ਇੱਥੇ ਬੈਠ ਕੇ YouTube ਤੇ ਸਾਡੀਆਂ ਪਿਛਲੀਆਂ ਵੀਡੀਓ ਦੇਖ ਰਹੇ ਆ। ਕਹਿੰਦੇ ਜਦੋਂ ਅਸੀਂ ਵਿਹਲੇ ਹੁੰਦੇ ਆ ਤੇ ਇੱਥੇ ਤੁਹਾਡੀਆਂ ਵੀਡੀਓ ਦੇਖੀ ਦੀਆਂ ਆ, ਬਹੁਤ ਵਧੀਆ ਲੱਗਦਾ ਸਾਨੂੰ। ਕਹਿੰਦੇ ਤਾਂ ਵੀਡੀਓ ਸਕਰੀਨ ਤੇ ਦੇਖਣੀ ਸਾਰਿਆਂ ਨੂੰ, ਤੇ ਸਾਨੂੰ ਵੀ ਬਹੁਤ ਖੁਸ਼ੀ ਹੋਈ ਸਾਡੀਆਂ ਵੀਡੀਓ ਦੇਖਦੇ ਆ ਇਹ।
ਕੀ ਬਣਦਾ ਏ?
ਆਲੂ ਚੱਕੇ ਮੰਮੀ, ਅੰਬ, ਅੰਬ ਲੱਗੇ।
ਤੇ ਹੁਣ ਮੇਲਾ ਹੀ ਦੇਖਣ ਸ਼ਾਮ ਨੂੰ ਜਾਊਗੇ।
ਸਾਨੂੰ ਤਾਂ ਦਿਖਾ ਨਾ ਮੇਲਾ। ਆਹ ਦੇਖ ਕੇ ਆ ਗਈ। ਆਹ ਦੇਖ ਕੇ ਆ ਗਏ, ਉਡੀਕਣ ਡਏ ਅਸੀਂ ਜੋਰ ਲਾਇਆ।
ਨਹੀਂ, ਕਮਰੇ ਰਾਹ 'ਚ ਗਏ, ਮੱਥਾ ਟੇਕ ਕੇ ਆਏ।
ਅਸੀਂ ਜੋਰ ਲਾਇਆ ਵਿਹੜਾ ਧੋਣ ਨੂੰ ਵੀ ਮਾਮੀ ਸਾਡੀ ਬਾਤ ਵੀ ਨੀ ਪੁੱਛੀ।
ਮਾਮੀ ਨੇ ਵਿਹੜੇ 'ਚ ਗਿੱਧਾ ਪਾਉਣਾ ਸੀ।
ਪਾਉਣਾ ਹੀ ਸੀ ਗਿੱਧਾ। ਮਾਮੀ ਆਪ ਦੇਖ ਕੇ ਆ ਗਈ। ਨਹੀਂ, ਸਵੇਰ ਦੇ ਦੇਖਦੇ ਮਾਮੀ ਨੇ ਹੁਣ।
ਲਓ ਜੀ, ਕਹਿੰਦੇ ਅਸੀਂ ਤੁਹਾਡੀ ਵੇਟ ਕਰਦੇ ਸੀ, ਮੇਲਾ ਤੁਹਾਡੇ ਨਾਲ ਦੇਖਣ ਜਾਣਾ ਸੀ, ਤੁਸੀਂ ਪਹਿਲੇ ਹੀ ਮੇਲਾ ਦੇਖ ਕੇ ਆਏ ਆ।
ਹੋਰ ਕੀ।
ਤੇ ਵੀ ਸਾਨੂੰ ਇੱਦਾਂ ਸੀ ਵੀ ਪਿੱਛੇ ਵੀ ਜਾ ਕੇ ਅਸੀਂ ਦੇਖਣਾ ਸੀ, ਜੇ ਅਸੀਂ ਪਹਿਲਾਂ ਇੱਥੇ ਆ ਜਾਂਦੇ ਫਿਰ ਇੱਥੇ ਟਾਈਮ ਲੱਗ ਜਾਣਾ ਸੀਗਾ।
ਹੁਣ ਵੀ 4 ਵਜੇ ਤੋਂ ਪਹਿਲਾਂ ਨਿਕਲਣ ਤਾਂ ਨੀ ਦੇਣੇ।
ਅੱਛਾ, ਹੁਣ ਮਾਮੀ ਮੈਂਗੋ ਸ਼ੇਕ ਬਣਾਉਂਦੀ ਆ, ਉਹ ਦੇਖ ਰਹੇ ਆ ਇਹ। ਭੂਆ ਕੀ ਕਰਦੀ ਕਾਕਾ?
ਉਹ ਰਸੋਈ ਚ ਆ।
ਇਹ ਜੋ ਨਾ ਪੈਂਦੇ ਆ।
ਅਸੀਂ ਤਾਂ ਸਵੇਰ ਦੇ ਉਡੀਕਦੇ ਆ।
ਅਸੀਂ ਤਾਂ ਸਵੇਰ ਦੇ ਆਏ ਹਾਂ, ਤੁਸੀਂ ਵੀ ਸਵੇਰ ਦੇ ਆਏ ਨਹੀਂ ਇਸ ਘਰ।
ਕਿੱਥੇ, ਅਸੀਂ ਕਿਹਾ ਨਿਆਣਿਆਂ ਨੂੰ ਮੇਲਾ ਦਿਖਾ ਲੂਗੇ। ਮਾਮਾ ਆਇਆ ਸੀ।
ਚਲੋ ਮੇਲਾ ਦੇਖਣ।
ਇਹ ਤਾਂ ਗੱਲ ਗਲਤ ਆ ਫੇਰ ਤਾਂ।
ਅਸੀਂ ਤਾਂ ਸਵੇਰ
ਮਾਮਾ ਚੋਰੀ ਚੋਰੀ ਮੇਲਾ
ਅਸੀਂ ਤਾਂ ਕਦ ਦੇ ਉਡੀਕਦੇ ਆ ਵੀ ਸਾਡਾ ਮਾਮਾ ਸਾਨੂੰ ਮੇਲਾ ਦਿਖਾ ਲੂਗਾ।
ਹਾਂ, ਚੱਲ ਹੁਣ ਚੱਲ ਪਾ ਤੂੰ।
ਕੁਛ ਮਿੰਟ ਤੇ ਆਏ।
ਮਾਮਾ ਵੀ ਕੋਲ ਆ ਤੁਹਾਡੇ, ਭਾਣਜੇ ਵੀ ਕੋਲ ਆ।
ਹੋਰ।
ਹੁਣ ਮੇਲਾ ਦੇਖ।
ਮਾਮਾ ਮਾਮੀ ਆਪੇ ਇਕੱਲੇ ਮੇਲਾ ਦੇਖ ਆਏ ਆ।
ਨਹੀਂ, ਅਰਮਾਨ ਨੂੰ ਵੀ ਦਿਖਾ ਲਿਆ।
ਹਾਂ।
ਹੁਣ ਦੇਖ।
10 ਵਜੇ ਦੇ ਇੱਥੇ 10 ਵੱਜ ਕੇ ਕੁਛ ਮਿੰਟ ਤੇ ਆਏ ਹਾਂ। 12 ਵੱਜ ਗਏ।
ਉਹ ਤਾਂ ਸਬਜ਼ੀ ਕੱਟ ਹੁੰਦੀ ਹੈ।
ਆ ਸਬਜ਼ੀ
ਦੁਪਹਿਰ ਦੀ ਹੈ।
ਰਾਤ ਦੀ।
ਐਵੇਂ ਸਵੇਰ ਲਈ ਆ ਕੱਟਦੀ।
ਸਵੇਰ ਲਈ।
ਅਵਨੀਤ ਲਈ।
ਸ਼ਾਮ ਨੂੰ ਕਰਦੀ, ਸਵੇਰ ਨੂੰ।
ਇਹ ਦੇਖੋ ਜੀ, ਵੀਡੀਓ ਚੱਲ ਰਹੀ ਹੈ ਸਾਡੀ।
ਤੇ ਅਵਨੀਤ ਨੇ ਜਾਣਾ ਹੁੰਦਾ, ਉਹਦੇ ਲਈ ਸਵੇਰੇ ਇਕੱਠ ਹੁੰਦੀ ਆ।
ਮੈਂ ਜਾਣਾ ਉੱਪਰ ਲੰਮੀ ਪੈ ਜਾ ਇਹਨੂੰ।
ਉੱਧਰ ਕਿੱਦਾਂ ਮੀਂਹ?
ਮੀਂਹ ਤਾਂ ਬਹੁਤ ਪੈਂਦਾ, ਮੈਂ ਹਫ਼ਤਾ ਹੋ ਗਿਆ ਮੀਂਹ ਹੀ ਪਈ ਜਾਂਦਾ।
ਇੱਥੇ ਪਈ ਜਾਂਦਾ ਥੋੜਾ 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 ਪਈ।
ਥੋੜਾ ਜਿਹਾ, ਜਿੱਦਣ ਮੈਂ ਨਾ ਝੋਨਾ ਬੀਜਿਆ, ਪਾਣੀ ਨਹੀਂ ਛੱਡਿਆ ਝੋਨੇ ਨੂੰ।
ਹਾਂ।
ਪਾਣੀ ਉੱਪਰ ਹੀ ਕਰਦਾ ਇੱਥੇ ਬੱਟਾਂ ਦੇ ਨਾਲ।
ਹਾਂ ਜੀ।
ਸਾਡੇ ਇਹਨਾਂ ਦਾ ਨਹੀਂ।
ਅਰਮਾਨ ਦੀ ਭੂਆ ਬਹੁਤ ਵੀਡੀਓ 'ਚ ਤੁਸੀਂ ਦੇਖੀ ਆ ਪਹਿਲਾਂ ਵੀ, ਤੇ ਹੁਣ ਬਹੁਤ ਕਮਜ਼ੋਰ ਹੋ ਗਈ ਹੈ ਨਾ, ਸਿਹਤ ਠੀਕ ਨਹੀਂ ਰਹਿੰਦੀ।
ਪਾਣੀ ਸੁੱਕਾ ਦੋ ਤਿੰਨ ਦਿਨ ਮੁੜ ਕੇ।
ਇਹਦਾ ਵੀ ਜਿੱਦਾਂ ਜਸਮੀਤ ਦਾ ਤਾਂ ਅਰਮਾਨ ਦਾ ਫਰਕ, ਇਹੀ ਹਾਲ ਹੈ ਇਹਨਾਂ ਦਾ ਵੀ।
ਚੰਗਾ ਮੀਂਹ ਪਿਆ।
ਤੁਹਾਨੂੰ ਚੇਤਾ ਆ ਭੈਣ ਦੇ ਵਿਆਹ ਦਾ ਚੇਤਾ?
ਪੱਪੂ ਦੇ ਵਿਆਹ ਦਾ ਇੱਕ ਚੇਤਾ ਵਾ, ਉਹ ਵੀ ਛੋਟੇ ਜਿਹੇ।
ਵੱਡੇ ਭਰਾ ਦੇ ਵਿਆਹ ਦਾ ਚੇਤਾ ਆ?
ਸਾਨੂੰ ਚੇਤਾ ਵਾ, ਮੀਂਹ ਪਿਆ ਸੀ, ਪਿੰਡੋਂ ਲੈ ਕੇ ਆਏ ਸੀ ਗੱਡੇ ਤੇ।
ਅੱਗੇ ਗੱਡੇ ਚੱਲਦੇ ਹੁੰਦੇ ਸੀ।
ਜਦੋਂ ਬਰਾਤ ਆਈ, ਰੇਹੜੀ ਤੇ ਲੈ ਕੇ ਆਏ ਸੀ। ਵਿਆਹ ਦਾ ਪਤਾ ਬਸ।
ਚਾਹ ਪੀ ਲਈ?
ਨਦੀ ਦੇ।
ਅਸੀਂ ਕਿਹਾ ਦੀਪਾ ਆਊਗਾ ਤਾਂ ਸਾਨੂੰ ਚਾਹ ਮਿਲਣੀ ਆ।
ਮੈਂ ਕਿੱਥੇ, ਮੈਂ ਤਾਂ ਸਾਈ ਮੈਂ।
ਚੱਲ ਇਹ ਹੁਣ ਜਾਓ, ਨਹਾ ਧੋ ਕੇ ਜਾਏ ਤੂੰ ਹੁਣ।
ਹੁਣ ਪੱਠਿਆਂ ਟਾਈਮ ਜਾਂਦੇ ਦਾ।
ਪੱਠਿਆਂ ਨੇ ਮਾਰ ਲਿਆ। ਹਾਲੇ ਸਾਨੂੰ ਕਹਿੰਦੇ ਆ ਆਉਂਦੇ ਨਹੀਂ, ਰਹਿੰਦੇ ਨਹੀਂ, ਹਾਂ ਹੀ ਪ੍ਰੋਬਲਮ ਸਾਡੀ ਆ ਜੀ।
ਬਾਅਦ ਚ ਪੈ ਜਾਂਦਾ ਅੱਜ ਕੱਲ੍ਹ ਇਦਾਂ ਦਾ। ਮੈਂ ਹੁਣ ਖੁਰਲੀ ਰਾਤ ਸਵੇਰ ਨੂੰ ਭਰ ਦਿੰਦਾ ਇੱਕ ਵਾਰ। ਹੁਣ ਪਸ਼ੂ ਨੇ ਐਨ ਖਾਈ ਜਾਣੇ ਪੱਠੇ ਆਰਾਮ ਨਾਲ। ਮੁੜ ਕੇ 3, 3:30 ਵਜੇ ਦੇ ਪਾਉਣੇ।
ਸਿੱਖ ਲਾ ਮਾਮੇ ਤੋਂ ਕੁਛ।
ਅੰਦਰ ਹੀ ਆ, ਛੱਪਰ ਦੇ ਅੰਦਰ ਹੀ ਆ।
ਸਿੱਖ ਲਾ ਮਾਮੇ ਤੋਂ ਕੁਛ।
ਮੈਂ ਵੀ ਅੰਦਰ ਹੀ, ਪਹਿਲਾਂ ਬਾਹਰ ਕੱਢੇ ਸੀ।
ਕੱਚਾ ਹੈ, ਗਾਰਾ ਪੜ ਦਿੰਦੇ ਆ।
ਹੁਣ ਫੇਰ ਬਾਹਰ ਅੰਦਰ ਬੰਨ੍ਹ ਕੇ ਆਇਆ, ਮੈਂ ਕਿਹਾ ਪਤਾ ਨਹੀਂ ਹੁੰਦਾ ਫੇਰ।
ਐਦਾਂ ਦੇ ਚ ਜ਼ਿਆਦਾ ਔਖੀ ਹੁੰਦੀ ਆ ਸੁੱਕ
ਝੋਨਾ ਆ ਗਿਆ ਤੁਹਾਡਾ, ਉਹ ਝੋਨਾ ਆ ਗਿਆ ਤੁਹਾਡਾ।
ਤੇ ਨਾਲ ਲਿਆ ਲਾਇਆ ਨਹੀਂ ਆਹ ਖੇਤ ਵਾ।
ਹਾਂ।
ਆਹ ਇੱਧਰ ਲਾਤਾ ਆ, ਹੁਣ ਲਾਤਾ ਆ।
ਆਹ ਜਿਹੜਾ ਸਾਹਮਣੇ ਉਹਨਾਂ ਲਾਇਆ?
ਇਹ ਲਾਇਆ, ਉਹ ਪਰੇ ਉਹ ਆ ਕਿੰਦੇ ਦਾ।
ਲਓ ਜੀ। ਆਹ ਮੌਜ ਇੱਥੇ ਦੱਸਦੇ ਆ ਵੀ ਇੱਥੇ ਅਸੀਂ ਝੋਨਾ ਲਾਇਆ ਹੈ।
ਸਾਡੇ ਉਹ ਪਨੀਰੀ ਲੱਗੀ, ਉਹ ਲਾਉਣਾ। ਅੱਛਾ, ਲਾਉਣਾ ਸੀ ਵੀਡੀਓ।
ਲਾਤਾ ਹੈ ਹੁਣ ਤਾਂ।
ਉਦਾਂ ਬੰਨੇ ਫੇਰੇ ਪੂਰੇ ਲਾਇਆ ਸੀ, ਮੀਂਹ ਪਿਆ ਸੀਗਾ।
ਹੁਣ ਵੀਡੀਓ ਦੇਖ ਕੇ ਪਤਾ ਲੱਗ ਜਾਂਦਾ ਸਾਰਾ ਕੁਛ, ਕਿਹੜਾ ਕੰਮ ਸਾਡਾ ਰਹਿ ਗਿਆ, ਕਿਹੜਾ ਅਸੀਂ ਕਰ ਲਿਆ।
ਹੁਣ ਤਾਂ ਲੱਗ ਗਿਆ, ਪੂਰੀ ਹੋ ਗਈ ਸੀ।
ਪਾਣੀ ਦਾ
ਪਾਣੀ ਤਾਂ ਨਾ ਡੁੱਬਣੇ ਨਹੀਂ ਚਲਾਇਆ ਜਿੱਦਾਂ ਲੱਗੇ ਸਾਰਿਆਂ ਦੇ। ਬਸ ਪਾਣੀ ਮੀਂਹ ਪਈ ਜਾਂਦਾ।
ਆਓ ਜੀ, ਜੀ ਆਇਆਂ ਨੂੰ।
ਬਣ ਰਿਹਾ ਹੁਣ?
ਇਹ ਚਾਵਲ ਬਣ ਰਹੇ ਹੈ।
ਇਹ ਤੁਸੀਂ ਕਾਹਤੇ ਇੰਨਾ ਲੱਗੀਆਂ ਕਰਨ?
ਹਾਂ, ਅਸੀਂ ਵੀ ਖਾਣੀ ਆ ਰੋਟੀ।
ਅਸੀਂ ਵੀ
ਸਾਡੇ ਆਟਾ ਮੁੱਕਾ ਸੀਗਾ, ਅਸੀਂ ਕਿਹਾ ਚੌਲ ਬਣਾ ਲੈਂਦੇ ਆਂ।
ਮਾਮੀ
ਦਸ ਕੇ ਆਟਾ ਹੀ ਮੰਗਾ ਲੈਂਦੇ ਆ।
ਤੁਸੀਂ ਦੱਸ ਸੀ ਆਟਾ ਲੈ ਆਂਦੇ।
ਤੂੰ ਤਾਂ ਦੱਸ ਕੇ ਜਾ ਜਾਣ ਕੇ ਦੱਸ।
ਤੁਹਾਨੂੰ ਪਤਾ ਸੀ ਅਸੀਂ ਆਉਣਾ ਆ।
ਅੱਜ ਮੀਂਹ ਪੈਂਦਾ, ਆਉਣਾ ਨਹੀਂ ਹੈਗਾ, ਕੱਲ੍ਹ ਕਿਹੜੀ ਆਈ ਹੈ।
ਮਾਮੀ ਤਾਂ ਇੰਨੀ ਸ਼ੈਤਾਨ, ਨਿਆਣਾ ਲੈ ਕੇ ਨਹੀਂ ਗਏ ਮੇਲਾ ਦੇਖਣ।
ਹਾਂ, ਮਾਮੀ ਸ਼ੈਤਾਨ।
ਮਾਮੀ ਨੂੰ ਸ਼ੈਤਾਨ ਤਾਂ ਕਹਿ ਰਹੀ ਹਾਂ ਕਿ ਮਾਮੀ ਬੱਚਿਆਂ ਨੂੰ ਲੈ ਕੇ ਆਈ, ਪਰਮਵੀਰ ਨੂੰ। ਅਵਨੀਤ ਤਾਂ ਪਹਿਲਾਂ ਰਹਿ ਗਈ ਸੀ ਮਹੀਨਾ ਕੁ ਪਹਿਲਾਂ, ਕਹਿੰਦੀ ਮੇਲੇ ਤੇ ਮੇਰੇ ਤੋਂ ਜਾ ਨਹੀਂ ਹੋਣਾ, ਹੁਣ ਮੈਂ ਭੂਆ ਦੇ 3-4 ਦਿਨ ਰਹਿ ਜਾਂਦੀ ਹਾਂ। ਤੇ ਗਿਲਾ ਕਰ ਰਹੇ ਆ, ਇਹ ਗਿਲੇ 'ਚ ਵੀ ਪਿਆਰ ਹੈ ਇਹਨਾਂ ਦੇ। ਤੇ ਜਿੱਦਣ ਦਾ ਮੇਲਾ ਸ਼ੁਰੂ ਹੋਇਆ, 3-4 ਦਿਨ ਹੋ ਗਏ ਆ, ਤੇ ਇਹ ਰੋਜ਼ ਤਿੰਨ ਤਿੰਨ ਚਾਰ ਚਾਰ ਫੋਨ ਕਰਦੇ ਸੀ ਵੀ ਤੁਸੀਂ ਆਉਂਦੇ ਨਹੀਂ, ਤੇ ਸਾਨੂੰ ਆਉਣਾ ਪਿਆ, ਇਹਨਾਂ ਦੇ ਪਿਆਰ ਦੇ ਅੱਗੇ ਝੁਕਣਾ ਪਿਆ। ਬਹੁਤ ਪਿਆਰ ਕਰਦੇ ਆ, ਬਹੁਤ ਆਦਰ ਮਾਣ ਕਰਦੇ। ਸਾਡਾ ਨਹੀਂ, ਕੋਈ ਵੀ ਇਹਨਾਂ ਦੇ ਘਰ ਆ ਜਾਵੇ, ਖਿੜੇ ਮੱਥੇ ਸਵਾਗਤ ਕਰਦੇ ਆ। ਰੋਟੀ ਪਾਣੀ ਹੱਸ ਹੱਸ ਕੇ ਬਣਾਉਣਾ ਇਹਨਾਂ ਨੇ, ਤੇ ਕਦੀ ਵੀ ਮਹਿਸੂਸ ਨਹੀਂ ਹੋਇਆ ਵੀ ਮੈਂ ਮਾਮੀ ਆਂ ਤੇ ਭਾਣਜ ਨੂੰ ਹਾਂ, ਸਹੇਲੀਆਂ ਵਾਲਾ ਹਿਸਾਬ ਹੈ ਇਹਨਾਂ ਦੇ ਨਾਲ। ਤੇ ਸਾਰਿਆਂ ਦਾ ਬਹੁਤ ਕਰਦੇ ਆ ਤੇ ਮੁੰਡੇ ਵੀ ਬਹੁਤ ਚੰਗੇ ਆ, ਖੇਤੀਬਾੜੀ ਕਰਦੇ, ਪਰਮਾਤਮਾ ਦਾ ਦਿੱਤਾ ਸਭ ਕੁਛ ਹੈ ਜੀ ਘਰ 'ਚ। ਤੇ ਜਿਹੜਾ ਪਿਆਰ ਆ ਇਸ ਘਰ ਦੇ ਵਿੱਚ, ਉਹ ਮੈਂ ਕਿਤੇ ਨਹੀਂ ਦੇਖਿਆ, ਕਿਸੇ ਫੈਮਿਲੀ 'ਚ ਨਹੀਂ ਅੱਜ ਤੱਕ ਦੇਖਿਆ ਜਿੰਨਾ ਇੱਥੇ ਸਾਨੂੰ ਪਿਆਰ ਮਿਲਦਾ ਆ। ਤੇ ਪਰਮਾਤਮਾ ਇੱਦਾਂ ਹੀ ਪਿਆਰ ਰੱਖੇ ਤੇ ਸਾਡੀ ਨਨਾਣ ਨੂੰ ਵੀ ਰਾਜੀ ਖੁਸ਼ੀ ਰੱਖੇ, ਤੰਦਰੁਸਤੀਆਂ ਰੱਖੇ। ਕੋਈ ਗਾਣਾ ਹੀ ਸੁਣਾ ਦਿਓ।
ਗਾਣੇ ਚੱਲਦੇ ਸਵੇਰ ਤੋਂ ਦੁਕਾਨ ਤੱਕ ਸਾਡੇ।
ਬਾਹਰ ਮੀਂਹ ਬਹੁਤ ਪੈ ਰਿਹਾ ਹੈ ਤੇ ਅੰਦਰ ਗਰਮੀ ਆ। ਤੇ ਮਾਮਾ ਮਾਮੀ ਲਈ ਦੁਪਹਿਰ ਦੀ ਰੋਟੀ ਤਿਆਰ ਹੋ ਰਹੀ ਆ। ਤੇ ਅਸੀਂ ਤਾਂ ਕਿਹਾ ਸੀ ਵੀ ਰੋਟੀ ਖਾ ਕੇ ਅਸੀਂ ਚਲੇ ਜਾਣਾ ਛੇਤੀ, ਤੇ ਪਰ ਐਦਾਂ ਕਦੀ ਹੋ ਹੀ ਨਹੀਂ ਸਕਦਾ ਰੋਟੀ ਖਾਧੇ ਤੋਂ ਬਿਨਾਂ ਭੇਜਣ। ਭਾਵੇਂ ਅਸੀਂ 1 ਘੰਟੇ ਲਈ ਵੀ ਆਈਏ, ਰੋਟੀ ਇਹਨਾਂ ਨੇ ਖਿਲਾ ਕੇ ਹੀ ਭੇਜਣਾ ਆ ਸਾਨੂੰ। ਇਹ ਇਹਨਾਂ ਦੀ ਬਹੁਤ ਵੱਡੀ ਖੂਬੀ ਆ। ਲਓ ਜੀ, 1:30 ਵੱਜ ਚੱਲਾ ਆ ਤੇ ਅਸੀਂ ਕਿਹਾ ਸੀ ਅਸੀਂ 12 ਕੁ ਵਜੇ ਵਾਪਸ ਹੋ ਜਾਵਾਂਗੇ। ਮੀਂਹ ਹਟਣ ਦਾ ਨਾਂ ਨਹੀਂ ਲੈ ਰਿਹਾ। ਇੱਧਰ ਹੁਣ ਪ੍ਰਸ਼ਾਦੇ ਪੱਕ ਰਹੇ ਆ ਪ੍ਰਾਹੁਣਿਆਂ ਲਈ।
ਪੱਕ ਗਏ ਪ੍ਰਸ਼ਾਦੇ। ਰੋਟੀ ਪੱਕ ਗਏ।
ਹਾਂ, ਚਲੋ।
ਪ੍ਰਸ਼ਾਦੇ ਖਾਓ। ਹੁਣ ਖਾਣ ਲੱਗੀ ਨੇ।
ਚਲੋ, ਮੀਂਹ ਤਾਂ ਹਟਣਾ ਹੀ ਨਹੀਂ ਹੈਗਾ। ਚਲੋ, ਆ ਜਾਓ ਹੁਣ ਕੁੜੀਓ। ਹੈਂ?
ਮੰਮੀ ਕਿੱਧਰ ਆ?
ਮੰਮੀ ਅੰਦਰ ਹੀ ਹੈ।
ਨਹੀਂ, ਉੱਧਰ ਗਈ ਸੀ ਉਹ। ਚੱਲ ਕੋਈ ਨਹੀਂ, ਉੱਥੇ ਬਾਹਰ ਖੜੇ ਆ।
ਚਲੋ, ਆ ਜਿਓ ਹੁਣ ਤੁਸੀਂ।
ਲਾਈਟ ਬੰਦ ਨਹੀਂ ਹੁੰਦੀ?
ਇਹ ਆਵਾਜ਼ ਬੰਦ ਨਹੀਂ ਹੁੰਦੀ। ਅੱਜ ਵੇਲੇ ਹੋ ਜਾਂਦੀ ਆ।
ਦੇਖ ਲੈ।
ਕਦੇ ਪਾਣੀ ਪੂਣੀ ਤਾਰਾਂ ਤੂਰਾਂ ਲੱਗ ਜਾਂਦਾ।
ਐਦਾਂ ਦੇ ਮਾਮੇ ਲੱਭਣੇ, ਮੀਂਹ ਪੈਂਦੇ ਚ ਆਏ ਆ।
ਮੀਂਹ ਪੈਂਦੇ ਚੱਲੇ ਆ ਤਾਂ ਮੀਂਹ ਪੈਂਦੇ ਚ ਆਏ ਆ।
ਆਹ ਫੇਰ।
ਅਸੀਂ ਬਥੇਰਾ ਕਹਿੰਦੇ ਵੀ ਰਹਿ ਲਓ ਰਾਤ, ਪਰ ਨਹੀਂ।
ਹੁਣ ਮਗਰ ਜਿਹੜੀ ਸੰਗਤ ਬੰਨ੍ਹੀ, ਉਹਨਾਂ ਨੂੰ ਵੀ ਪਾਉਣਾ।
ਸੰਗਤ ਨਾਲੇ ਕਹਿੰਦੇ ਖੁਰਲੀਆਂ ਭਰ ਜਾਂਦੀਆਂ।
ਖੁਰਲੀ ਖਾਲੀ ਭਰ ਕੇ ਤਾਂ ਹੁਣ ਪਾਣੀ ਧਾਣੀ ਹੈਗਾ, ਥੱਲੇ ਸਾਫ਼ ਕਰਨਾ ਪੈਣਾ ਥੱਲੇ। ਗਾਰਾ ਗੂਰਾ ਜਿਹਾ ਹੋ ਜਾਂਦਾ।
ਚਾਹੀਦਾ, ਚਾਹੀਦਾ।
ਥੋੜਾ ਥੋੜਾ ਫੇਰਨਾ ਪੈਂਦਾ ਹੈ, ਫਿਰ ਪਸ਼ੂ ਬਹਿੰਦੇ ਆ। ਗਾਰੇ ਤਾਂ ਫਿਰ ਇੰਨੇ ਹੋਰ ਚਲੋ ਚੱਲੀਏ, ਮੀਂਹ ਫੇਰ ਆ ਜਾਣਾ ਜਦ ਤਾਈਂ।
ਮੀਂਹ ਤਾਂ ਫੇਰ ਆਉਣ ਨੂੰ ਤਿਆਰ ਹੋਈ ਜਾਂਦਾ। ਚਲੋ ਚੱਲੀਏ।
ਠੰਡੇ ਠੰਡੇ।
ਕੱਲ੍ਹ ਨੂੰ ਆਏ ਪੂਰੇ ਟਾਈਮ ਤੇ।
ਭੈਣ ਨੂੰ ਤਾਂ ਮਿਲਣਾ। ਉਹ ਹਾਕਾਂ ਮਾਰਦੀ ਹੈ। ਚੱਲ ਭੂਆ ਨੂੰ ਮਿਲ।
ਤੂੰ ਰਹਿ ਲਾ ਓਏ, ਤੇ ਛੁੱਟੀ।
ਭੂਆ ਤੋਂ ਮਿਲਣਾ ਹੁਣ, ਚੱਲੀਏ।
ਕੱਲ੍ਹ ਨੂੰ ਸ਼ੁਰੂ ਆ।
ਬਸ ਵੀਰ ਆਇਆ ਤੂੰ ਅੱਜ ਕਿੰਨੇ ਚਿਰ ਬਾਅਦ।
ਮੈਂ ਕਿਹਾ ਅੱਜ ਸਕੂਲ ਅੱਜ ਖੁੱਲ੍ਹਣਾ ਸੀ ਇਹਦਾ।
ਉਹ ਕੋਈ
ਇਹ ਰਹਿਣ ਦੇ।
ਮੇਲਾ ਤਾਂ ਪਹਿਲਾਂ ਦੇਖ ਆਇਆ।
ਉਹ ਕੋਈ
ਉਹ ਮੇਲਾ ਤਾਂ ਪਹਿਲਾਂ ਦੇਖ ਆਇਆ। ਉਹ ਮੇਲਾ ਤਾਂ ਉਹ ਉੱਥੋਂ ਹੁਣ ਦੂਏ ਤੋਂ ਲੈਣੀ ਚੀਜ਼ ਮਾਲਪੁਰ ਤੋਂ। ਭੂਆ ਦਾ।
ਜੱਫੀ ਪਾ ਲਾ ਭੂਆ ਨੂੰ, ਭੂਆ ਨੂੰ ਜੱਫੀ ਪਾ ਲਾ ਓਏ।
ਮੇਲੇ ਕਰਕੇ ਅੱਜ ਲਿਆਂਦਾ ਇਹਨੂੰ।
ਮੇਲਾ ਮੰਨ ਗਿਆ।
ਹੋਰ ਮੈਂ ਕਿਹਾ ਇਹਨੇ ਮੇਲਾ ਅੱਜ ਕੋਈ ਵੀ ਛੁੱਟੀ ਹੋ ਗਈ।
ਚਲੋ ਮਿਲੋ।
ਚੰਗਾ ਜੀ। ਮੀਂਹ ਚ ਲੱਗਦਾ ਘੇਰੂਗਾ ਰਾਹ ਚ ਹੱਲੇ।
ਮਾੜਾ ਮਾੜਾ ਰਹਿਣਾ ਹੀ, ਹਲੇ ਹੈ ਨਹੀਂ ਵੀ।
ਨਹੀਂ, ਬਹੁਤ ਪੈ ਗਏ ਜਦੋਂ ਅਸੀਂ ਵੀ ਗਏ ਆ।
ਆ ਉਧਰ ਅਵਨੀਤ ਨੂੰ ਫੋਨ ਕੀਤਾ, ਕਹਿੰਦੇ ਹੈ ਨਹੀਂ ਪਾਣੀ।